ਹਾਂਜੀ ਬਾਈ, ਕੀ ਹਾਲ ਚਾਲ ਨੇ? ਹੋਰ ਬਾਈ, ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਵਾਹਿਗੁਰੂ ਕਿਰਪਾ ਕਰੇ, ਜਾਨਵਰ ਵਗੈਰਾ ਸਾਰਿਆਂ ਦੇ ਘੈਂਟ ਹੋਣ। ਆ ਗਏ ਬਈ ਆਪਾਂ ਇੱਧਰਲੇ ਘਰੇ। ਇੱਧਰਲੇ ਘਰੇ ਆ ਕੇ ਆਪਣਾ ਪਹਿਲਾ ਕੰਮ ਇਹੀ ਹੁੰਦਾ ਵੀ ਆਪਾਂ Kabootar ਉਡਾਈਏ ਆਪਣੇ। ਅੱਜ ਨੂੰ ਤਾਂ ਵੈਸੇ ਮੈਂ ਜਾਣਾ ਹੈਗਾ, ਚੱਲ ਫਿਰ ਵੀ Kabootar ਉਡਾ ਹੀ ਦਿੰਨੇ ਆ। ਆਹ ਕਾਲ ਖੜਾ ਦਿੰਨੇ ਆ ਬਾਈ। ਤੇ ਆਹ ਖੱਟੀਆਂ ਦੀ ਪੱਠੀ ਉਡਾ ਦਿੰਨੇ ਆ। ਬਾਕੀ ਗਈ ਇਹ ਵੀ। ਤੇ ਇੱਕ ਉਡਾ ਦਿੰਨੇ ਆ ਲਾਲ। ਆਹ ਲਾਲ ਆ ਗਿਆ ਬਾਈ ਆਪਣਾ ਗੂੜਾ ਰੱਤਾ, ਇਹ ਵੀ ਗਿਆ। ਤੇ ਇੱਕ ਉਡਾਉਣੇ ਆਪਾਂ ਹਰੇ ਪੱਲੇ ਵਾਲਾ ਆਪਣਾ। ਆਹ ਜਾਨਵਰ ਜੇ ਉੱਡੂਗਾ ਤਾਂ, ਬਾਕੀ ਕੋਈ ਪਤਾ ਨਹੀਂ ਇਹਦਾ ਹਜੇ। ਉੱਡਣਾ ਤਾਂ ਚਾਹੀਦਾ। ਗੇੜਾ ਜਿਹਾ ਇੱਕ ਪਾ ਕੇ ਫਿਰ ਤਾਂ ਵਗ ਜੂ। ਉੱਡਿਆ ਨਹੀਂ ਬਈ, ਬਹਿ ਗਿਆ, ਬਹਿ ਗਿਆ। ਹੌਲੀ ਹੌਲੀ ਉੱਡੂਗਾ, ਚੱਲ ਕੋਈ ਨਾ, ਇਹ ਵੀ ਉੱਡ ਜੂਗਾ। ਤੇ ਬਸ ਆਹੀ ਜਾਨਵਰ ਉਡਾਉਣੇ ਸੀ ਆਪਾਂ, ਜਾਨਵਰ ਉਡਾ ਤੇ, ਹੋਰ ਆਪਾਂ ਕੋਈ ਜਾਨਵਰ ਨਹੀਂ ਉਡਾਉਣਾ ਆਪਣਾ। ਬਾਕੀ ਸਾਰੇ ਜਾਨਵਰ ਆਪਣੇ ਓਕੇ ਦੀ ਰਿਪੋਰਟ 'ਚ ਬੈਠੇ ਨੇ, ਕਬੂਤਰੀਆਂ ਅੰਡਿਆਂ ਤੇ ਬੈਠੇ ਨੇ, Kabootar ਉੱਤੇ ਬੈਠੇ ਨੇ। ਤੇ ਬਾਕੀ ਆਪਣੇ ਜਾਨਵਰ ਜਮਾਂ ਘੈਂਟ ਬੈਠੇ ਨੇ, ਸੈੱਟ ਸਾਟ। ਤੇ ਇਹ ਇਕੱਲਾ ਹੀ ਆ ਯਾਰ, ਜਦੋਂ ਉੱਡਦਾ ਤਾਂ ਉੱਡ ਜਾਂਦਾ, ਉਹ ਤਾਂ ਉਡਾਉਣੇ ਤਾਂ ਹੁੰਦੇ ਆ, ਗੱਲ ਕਰ ਉਹ ਤਾਰਾਂ ਤੇ ਬੈਠਣ ਦਾ ਆਦਤ ਜਿਹੀ ਪੈ ਗਈ ਇਹਨੂੰ ਹੁਣ, ਬਹਿ ਜਾਂਦਾ ਤਾਰ ਤੇ ਇਹ ਆ ਕੇ। ਬਾਕੀ ਹੁਣ ਮੇਰਾ ਘੰਟੇ ਕੁ ਦਾ ਕੰਮ ਆ। ਆਹ ਜਿਹੜੀ ਟੇਪ ਹੈ ਕੰਧ, ਇਹ ਵੀ ਟੇਪ ਕਰਦਾ, ਇਹ ਵੀ ਕੰਪਲੀਟ ਕਰਦਾ, ਫਿਰ ਸਾਫ਼ ਸਫਾਈ ਕਰਕੇ ਥੋੜ੍ਹਾ ਸੱਤ ਦੀ ਥੱਲੋਂ ਫਰਸ਼ ਦੀ ਕੱਢ ਕੇ ਰੋੜੇ ਰਾੜੇ ਜਿਹੇ ਨਾ ਸੈੱਟ ਕਰਕੇ, ਲੈਵਲ ਕਰਕੇ, ਚਾਦਰ ਧਰ ਕੇ, ਇਹ 'ਚ Kabootar ਵੀ ਛੱਡਣੇ ਨੇ, ਤਾਂ ਕਰਕੇ ਆ ਸਿਸਟਮ ਇਹ ਵੀ ਕਰਦੇ ਹਾਂ ਆਪਾਂ ਰੈਡੀ ਆਪਣਾ। ਤੇ ਹੁਣ ਆਪਾਂ ਦਾਣੇ ਦੂਣੇ ਪਾਉਣੇ ਆ ਤੇ ਫਿਰ ਕਰਦੇ ਆ ਵੀਡੀਓ ਕੰਟੀਨਿਊ।
ਧੁੱਪ ਲੱਗਣ ਦੋ ਖੁੱਡੇ ਨੂੰ, ਖੁੱਡਾ ਖੁੱਲ੍ਹਾ ਹੀ ਰਹਿਣ ਦੋ। Kabootar ਸਾਰੇ ਗਿੱਜੇ ਹੋਏ ਨੇ ਜੀ। ਹਰੇ ਪੱਲੇ ਵਾਲੇ ਬਈ ਆਪਾਂ ਉਡਾਤਾ ਸੀ ਆਪਣਾ ਤੇ ਫਿਰਦਾ ਉਹ, ਹੋ ਗਿਆ ਅੱਧਾ ਘੰਟਾ ਆ ਫਿਰਦਾ, ਚੈੱਕ ਕਰੋ। ਤੇ ਅੱਧਾ ਘੰਟਾ ਹੋ ਗਿਆ ਉਹਨੂੰ। ਤੇ ਆਪਾਂ ਬਈ ਕੰਪਲੀਟ ਕਰਤਾ ਖੁੱਡਾ। ਹੁਣ ਇਹਦੇ ਵਿੱਚ ਚਾਦਰਾਂ ਧਰ ਦਾਂਗੇ ਕੱਲ੍ਹ ਨੂੰ। ਅੰਦਰ ਹੋਈ ਮੂਹਰੇ ਆਹ ਲਾਤਾ ਇੱਥੇ ਇੱਟਾਂ ਨਾ ਪੱਟੀਆਂ ਜਾਣ ਹਨਾ। ਤੇ ਸਾਰਾ ਕੰਪਲੀਟ ਕਰਤਾ। ਹੁਣ ਇਹ ਸੁੱਕਿਆ ਹੋਇਆ, ਥੱਲੋਂ ਮਾੜੀ ਮਾੜੀ ਮਿੱਟੀ ਚੱਕ ਕੇ ਕਲੀ ਕੁਲੀ ਪਾ ਦਾਂਗੇ, ਸੁੱਕ ਜੂਗਾ ਸਾਰਾ, ਓਕੇ ਹੋ ਜੂਗਾ। ਤੇ ਇਸੇ 'ਚ Kabootar ਛੱਡ ਦਾਂਗੇ, ਇੱਧਰਲਾ 'ਚ ਤਿਆਰ ਕਰ ਲਾਂਗੇ ਹੌਲੀ ਹੌਲੀ, ਕੋਈ ਚੱਕਰ ਨਹੀਂ, ਟਾਈਮ ਲੱਗ ਜੂ, ਕੋਈ ਦਿੱਕਤ ਨਹੀਂ। ਹਾਲੇ ਤਾਂ ਇੰਨਾ ਕਿਹੜਾ ਪੱਡ ਕਰਨੇ ਸਾਰੇ। ਤੇ ਆਹ ਆਪਣਾ ਕੰਪਲੀਟ ਹੈ ਸਾਰਾ, ਓਕੇ ਆ ਜਮਾ। ਹੁਣ ਬਸ ਇਹਤੇ ਚਾਦਰਾਂ ਧਰਨੀਆਂ ਨੇ, ਚਾਦਰਾਂ ਧਰ ਕੇ ਆਪਣਾ ਕੰਮ ਹੋ ਜੂ ਓਕੇ। ਤੇ ਹੁਣ ਬਈ ਇਹਨਾਂ ਨੂੰ ਪਾਣੀ ਪੂਣੀ ਆਪਾਂ ਭਰਤਾ ਖੁੱਡੇ 'ਚ। ਤੇ ਚੈੱਕ ਕਰੋ ਤੁਸੀਂ, ਪਾਣੀ ਵਾਲਾ ਕੁੰਡਾ ਹੁਣੀ ਧੋ ਕੇ ਭਰਿਆ ਗਾ ਮੈਂ। ਤੇ ਹੁਣ ਆਪਾਂ ਇਹਨਾਂ ਨੂੰ ਦਾਣੇ ਪਾ ਦਈਏ ਯਾਰ। ਇੱਕ ਯਾਰ ਮੌਸਮ ਚੇਂਜ ਹੋ ਗਿਆ ਬਈ, ਠੰਡ ਹੋ ਗਈ। ਮਾੜਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਸਰੋਂ ਇਹਨਾਂ ਨੂੰ ਆਪਾਂ ਪਾਇਆ ਕਰੀਏ ਕਿ ਨਾ ਪਾਇਆ ਕਰੀਏ। ਇਹ ਜਿਹੜੇ Kabootar ਆਪਾਂ ਹੁਣ ਛੱਡਦੇ ਹਾਂ ਵੀ ਸਰੋਂ ਪਈ ਤੀ ਯਾਰ ਮੇਰੇ ਲਈ, ਮੈਂ ਤਾਂ ਪਾ ਦਿੰਦਾ ਸੀ। ਵੀ ਕਮੈਂਟ ਕਰਕੇ ਦੱਸਿਓ ਜ਼ਰੂਰ ਬਈ ਸਰੋਂ ਵੀ ਪਾਇਆ ਕਰੀਏ ਕਿ ਨਾ ਪਾਇਆ ਕਰੀਏ ਇਹਨਾਂ ਨੂੰ ਆਪਾਂ, ਕਬੂਤਰਾਂ ਨੂੰ ਆਪਣਿਆਂ ਨੂੰ। ਦਾਣੇ ਇਹਨਾਂ ਨੂੰ ਰੱਖ ਤੇ ਉਹ ਜਿਹੜੇ ਤਾਹਾਂ ਵਾਲੇ ਨੇ ਉਹਨਾਂ ਨੂੰ ਦਾਣੇ ਪਾਵਾਂਗੇ ਸ਼ਾਮ ਨੂੰ। ਤੇ ਇਹਨਾਂ ਨੂੰ ਦਾਣੇ ਦੂਣੇ ਖਾ ਲੈਣ ਦਿਓ। ਬਸ ਸੈੱਟ ਸਿਸਟਮ ਓਕੇ ਆ ਜਮਾ। ਮਿੱਟੀ ਚੱਕ ਕੇ ਅੰਦਰ ਉਹ ਮਿੱਟੀ ਕੱਢ ਦਾਂਗੇ ਬਾਹਰੇ, ਕੂੜ ਕਬਾੜ ਗੰਦ ਮੰਦ ਜਿਹਾ ਵੀ ਕੱਢ ਦਾਂਗੇ, ਨਾਲ ਨਾਲ ਮਿੱਟੀ ਕੱਢ ਦਾਂਗੇ, ਉਹ ਤੋਂ ਬਾਅਦ ਮਿੱਟੀ ਛੱਡ ਦਾਂਗੇ ਉੱਥੇ ਖੁੱਡੇ 'ਚ ਸੈੱਟ ਕਰ ਦਾਂਗੇ। ਅਵਲ ਤਾਂ ਮੈਂ ਤਾਂ ਹੁਣੀ ਕਰਦਾ, ਮੈਂ ਥੋੜ੍ਹਾ ਜਿਹਾ ਪਰ ਜਾਣਾ ਸੀ ਯਾਰ, ਮੈਂ ਤਾਂ ਨਹੀਂ ਹੁਣ ਕਰ ਰਿਹਾ ਸੀ, ਨਹੀਂ ਤਾਂ ਮੈਂ ਕਰ ਹੁਣੀ ਦਿੰਦਾ। ਆਹ ਜਿਹੜਾ ਸਮਿੰਟ ਸਮੁੰਟ ਜਿਹਾ ਬਈ ਇਹ ਖਿੱਚ ਕੇ, ਰੋੜੇ ਰਾੜੇ ਜਿਹੇ ਖਿੱਚ ਕੇ ਆਪਾਂ ਸਿੱਟ ਆਵਾਂਗੇ ਤੇ ਮਿੱਟੀ ਕੱਢ ਲਾਂਗੇ ਥੋੜ੍ਹੀ ਥੋੜ੍ਹੀ ਮਿੱਟੀ ਕੱਢ ਕੇ ਇੱਥੋਂ ਸੁੱਕੀ ਮਿੱਟੀ ਪਾ ਦਾਂਗੇ, ਖੁੱਡਾ ਸੁੱਕ ਜੂਗਾ ਤੇ ਚਾਦਰਾਂ ਧਰੀਆਂ ਜਾਣਗੀਆਂ। ਇੱਥੇ ਬੈਠੇ ਬੁੱਠੇ ਰਿਹਾ, ਥੱਲੇ ਬੈਠੇ ਰਿਹਾ ਕਰਨਗੇ ਜਾਨਵਰ ਆਪਣੇ। ਆਹ ਚਾਰ ਪੰਜ ਕੁ ਜਾਨਵਰ, ਚਾਰ ਕੁ ਜਾਨਵਰ ਨੇ ਛੱਡਣੇ ਨੇ ਜਿਹੜੇ, ਹੋਰ ਤਾਂ ਬਾਕੀ ਤਾਂ ਉਹ ਜੋੜੀਆਂ ਹੀ ਨੇ ਦੋ ਹਨਾ, ਚਾਰ ਉਹ ਤਾਂ ਛੱਡਣੇ ਨਹੀਂ, ਚਾਰ ਜਾਨਵਰ ਨੇ ਛੱਡਣੇ, Kabootar ਬਚੇ ਬੁਚੇ ਛੱਡਣੇ ਨੇ, ਇੱਕ Kabootar ਛੱਡਣਾ ਵੱਡਾ। ਤੇ ਆਹੀ ਸਿਸਟਮ ਆ, ਛੱਡ ਦਾਂਗੇ ਇਹਦੇ ਵਿੱਚ। ਹਜੇ ਦੂਜੇ 'ਚ ਸਿਸਟਮ ਹੌਲੀ ਹੌਲੀ ਕਰਾਂਗੇ, ਕੋਈ ਚੱਕਰ ਨਹੀਂ। ਬਾਕੀ ਆਪਣੇ ਜਾਨਵਰ ਖਾ ਰਹੇ ਨੇ ਦਾਣੇ। ਦਾਣੇ ਇਹਨਾਂ ਨੂੰ ਮੈਂ ਪਾਤੇ ਸੀ, ਨਾਲ ਸਰੋਂ ਪਾਤੀ, ਕਿਉਂ ਬੱਚਾ ਨਿਆਣਾ ਯਾਰ, ਮੈਂ ਤਾਂ ਨਹੀਂ ਚਿਤਲੇ ਵਾਲੀ ਜੋੜੀ ਮੈਂ ਉਡਾਉਂਦਾ, ਚਿਤਲਾ ਤੇ ਬੋਦੀ ਵਾਲੀ ਕਬੂਤਰੀ। ਬੱਚਾ ਨਿਆਣਾ, ਉਹਨੂੰ ਚੋਗ ਚਾਗ ਦਿੰਦੇ ਨੇ ਟਾਈਮ ਤੇ, ਫਿਰ ਚੋਗ ਨਹੀਂ ਦਿੱਤੀ ਜਾਂਦੀ, ਤਾਂ ਕਰਕੇ ਮੈਂ ਉਹ ਬੰਦ ਹੀ ਕਰਤੇ, ਅੱਜ ਉਡਾਏ ਨਹੀਂ ਹੈਗੇ, ਨਹੀਂ ਮੈਂ ਉਡਾਉਂਦਾ ਪੱਕਾ ਉਹਨਾਂ ਨੂੰ।
ਆ ਦਾਣੇ ਦੂਣੇ ਖਾਣ ਦੋ ਬਈ। ਹੁਣ ਇੰਨੇ ਆਪਣੇ ਕਬੂਤਰ ਉੜੇ ਫਿਰਦੇ ਨੇ, ਉਹ ਬੈਠ ਬੂਠ ਗਏ ਜਦੋਂ ਉਦੋਂ ਕਰਾਂਗੇ ਵੀਡੀਓ ਕੰਟੀਨਿਊ। ਆ ਫਿਰਦੇ ਨੇ, ਬਹਿੰਦੇ ਫਿਰਦੇ ਨੇ, ਉਹਦਾ ਲਾਲ ਜਿਹਾ ਫਿਰਦਾ ਵਿੱਚ ਹੀ ਯਾਰ, ਇਹ ਭੱਲੇ ਵਾਲਾ ਫਿਰਦਾ। ਇਹ ਉੱਡਣਗੇ ਘੰਟਾ, ਕੋਈ ਚੱਕਰ ਨਹੀਂ ਆਪਾਂ ਨੂੰ, ਐਡਾ ਕੋਈ ਇਸ਼ੂ ਨਹੀਂ ਇਹਨਾਂ ਦਾ ਵੀ ਹੁਣੀ ਬਹਿੰਦੇ ਨੇ ਜਾਂ ਕਦੋਂ ਬਹਿੰਦੇ ਨੇ। ਤੇ ਮੈਂ ਜਾਣਾ ਬਈ, ਤਾਂ ਕਰਕੇ ਸਿਸਟਮ ਓਕੇ ਆ ਬਈ। ਹੁਣ ਮੈਂ ਜਦੋਂ ਬਹਿ ਗਏ ਕਬੂਤਰ ਆਪਣੇ, ਲਾਹੁਣਾ ਹੋਊਗਾ ਬਈ, ਉਦੋਂ ਹੀ ਕਰੂੰਗਾ ਵੀਡੀਓ ਕੰਟੀਨਿਊ। ਹੁਣ ਮੈਂ ਅੱਜ ਟਾਕੀ ਦਾ ਵੀ ਦੇਖਦੇ ਹਾਂ ਸਿਸਟਮ, ਜੇ ਅੱਜ ਸੈੱਟ ਆ ਗਿਆ ਤਾਂ ਟਾਕੀ ਲਾ ਹੀ ਦੇਵਾਂਗੇ। ਕਰਦਾ ਮੈਂ ਵੀ ਅਰੇਂਜਮੈਂਟ ਇਹਦਾ ਟਾਕੀ ਦਾ। ਮਿਲਦੇ ਹਾਂ ਬਈ ਆਪਾਂ ਦੁਬਾਰੇ। ਹਾਂਜੀ ਬਈ, ਤੇ 1 ਵੱਜ ਗਿਆ ਟਾਈਮ ਤੇ ਆਪਣੇ ਕਬੂਤਰ ਉੜੇ ਫਿਰਦੇ ਨੇ ਤਿੰਨ। ਇੱਕ ਆਪਣਾ ਬਹਿ ਗਿਆ ਗਹਿਰੇ ਪੱਲੇ ਵਾਲਾ ਕਬੂਤਰ ਬਚਾ ਜਾ, ਤੇ ਤਿੰਨੇ ਆਪਣੇ ਹਜੇ ਉੜੇ ਫਿਰਦੇ ਨੇ। 1 ਵੱਜਿਆ ਪਿਆ ਟਾਈਮ, 1 ਦਾ ਹੋ ਗਿਆ ਤੇ ਇਹ ਬਹਿ ਗਿਆ ਆ ਕੇ, ਤੇ ਤਿੰਨੇ ਆਪਣੇ ਹਜੇ ਉੜੇ ਫਿਰਦੇ ਨੇ, ਚੰਗੇ ਫਿਰਦੇ ਨੇ, ਉਹ ਫਿਰਦੇ ਨੇ, ਕਰੋ ਚੈੱਕ, ਪੂਰੇ ਚੰਗੇ ਫਿਰਦੇ ਨੇ। ਹਲੇ ਇੱਕ ਤਰ੍ਹਾਂ ਵੱਜ ਗਿਆ, ਮੰਨ ਕੇ ਚਲੋ ਬਹੁਤ ਟਾਈਮ ਹੋ ਗਿਆ, 5-7 ਘੰਟੇ, 5-7 ਘੰਟੇ, 5 ਘੰਟੇ ਵਾਂਗੂ ਹੋ ਗਿਆ ਟਾਈਮ ਉੜਿਆ ਨੂੰ। ਫਿਰ ਚੱਲ ਹਜੇ ਇਹਨਾਂ ਨੂੰ ਉੱਡ ਹੀ ਲੈਣ ਦੇ ਯਾਰ, ਹੁਣ ਫਿਰ ਆਪੇ ਬਹਿ ਜਾਣਗੇ। ਹਜੇ ਤਾਂ ਆਪਾਂ ਵਿਹਲੇ ਹਾਂ, ਅੱਜ ਤਾਂ ਐਤਵਾਰ ਕਰਕੇ ਘਰੇ ਹੀ ਹਾਂ, ਕੋਈ ਕੰਮ ਨਹੀਂ ਆਪਾਂ ਨੂੰ। ਤੇ ਕੋਈ ਨਾ, ਜਦੋਂ ਬਹਿੰਦੇ ਨੇ ਉਦੋਂ ਵਾੜ ਜਾਂਗੇ ਖੁੱਡੇ 'ਚ। ਹਲੇ ਤਾਂ ਚੰਗੇ ਫਿਰਦੇ ਨੇ, ਅੱਧਾ ਘੰਟਾ ਤਾਂ ਹੋਰ ਉੱਡਣਗੇ ਉੱਡਣਗੇ, ਜੇ ਬਾਹਲਾ ਨਹੀਂ ਕਹਿੰਦੇ ਆਪਾਂ। ਤੇ ਚੱਲ ਆ ਕੇ ਵਾੜ ਕੇ ਜਾਂਦੇ ਹਾਂ ਖੁੱਡੇ 'ਚ ਬਈ, ਫਿਰ ਲੈਣ ਦੇ ਹਜੇ ਉਹਨਾਂ ਨੂੰ। 1:40 ਦਾ ਟਾਈਮ ਹੋ ਗਿਆ ਬਾਈ। ਮੈਂ ਪਹਿਲਾਂ 1 ਵਜੇ ਆਇਆ ਸੀ, ਉਦੋਂ ਉੱਚੀ ਫਿਰਦੇ ਸੀ ਉੜੇ। ਤੇ ਆਪਣੇ ਤਿੰਨ, ਤੇ ਚੌਥਾ ਤਾਂ ਆਪਣਾ ਬਹਿ ਗਿਆ, ਫਿਰਦੇ ਨੇ ਹੁਣ ਤਾਂ ਬਸ ਬਹਿੰਦੇ ਹੀ ਫਿਰਦੇ ਨੇ। ਜੇ ਇੱਕ ਭੜਕਾ ਦੇਤੀ ਮੈਂ ਤਾਂ ਜਾ ਕੇ ਉਹਦੀ ਬਹਿ ਜਾਣਗੇ ਹੁਣ ਤਾਂ। ਮੈਂ ਵੀ ਚੱਲ ਆਈਂ ਬਹਿ ਜਾਣਾ ਜੇ ਤਾਂ ਬਾਹਲਾ ਵਧੀਆ, ਭੜਕਾ ਦੀ ਲੋੜ ਨਾ ਪਵੇ। ਆਏ ਆ ਫਿਰਦੇ ਤਾਂ ਬਹਿੰਦੇ ਹੀ ਫਿਰਦੇ ਨੇ ਬਸ। ਇੱਕ ਕਬੂਤਰ ਆ ਚਿੱਟਾ ਜਿਹਾ ਹੋਰ, ਪਤਾ ਨਹੀਂ ਕਿਹਦਾ ਫਿਰਦਾ, ਲੰਬਾ ਫਿਰਦਾ ਤਾਂ ਉਹ ਆਉਂਦਾ, ਆਹ ਆਉਂਦਾ। ਸ਼ਾਇਦ ਹੀ ਦੇਖਿਆ ਦੀਂਦਾ ਹੋਊ ਮਾੜਾ ਮਾੜਾ। ਆਸੇ ਫਿਰਦੇ ਨੇ ਕਬੂਤਰ ਤਾਂ ਪਿੰਡ ਵਾਲਿਆਂ ਦੇ। ਮਾਂ ਕਿਤੇ ਇੱਕੋ ਹੀ ਫਿਰਦਾ, ਰੰਗ ਰੁੰਗ ਜਾਏ ਖਾਸੇ ਫਿਰਦੇ ਨੇ, ਪਰ ਇੱਧਰੋਂ ਨਹੀਂ ਹੈਗੇ ਕਬੂਤਰ ਹੁਣ। ਪੋਪੀ ਪੂਪੀ ਦੇ ਆਹ ਚਿੱਟੇ ਜਿਹੇ ਕਿਹਦੇ ਨੇ ਯਾਰ? ਸੁਰਜੀਤ ਉਹਦੇ ਵਰਗੇ ਨਾਲ ਲਾ ਤੇ ਹੁਣ। ਚੱਲ ਮੈਂ ਲਾ ਲਾਂ ਬਈ ਯਾਰ ਬੱਚੇ ਆਪਣੇ, ਫੇਰ ਉੱਚੇ ਹੋ ਗਏ ਥੋੜ੍ਹੇ ਜਿਹੇ ਯਾਰ।
ਤੇ ਉੱਡੀ ਲੈਣ ਦੇ ਚੱਲ ਇਹਨਾਂ ਨੂੰ ਹੁਣ। ਹਾਂਜੀ, ਆ ਸ਼ਾਮ ਦਾ ਟਾਈਮ ਹੋ ਗਿਆ ਬਾਈ, ਆ ਗਏ ਆਪਾਂ ਇੱਧਰਲੇ ਘਰੇ ਤੇ ਆ ਦੋਨੇ ਖੁੱਡੇ ਸਾਫ਼ ਕਰਤੇ, ਰੇਟਾਂ ਰੂਟਾਂ ਜਿਹੜਾ ਗੰਦ ਮੰਦ ਚੱਕ ਤਾ ਦੇਖੋ, ਆਹ ਜਮਾ ਕਲੀਨ ਹੀ ਹੋ ਗਿਆ ਜਮਾ। ਤੇ ਇੱਧਰ ਥੋੜਾ ਬਹੁਤਾ ਜਿਹਾ ਹੈਗਾ, ਉਹ ਟੀਪ ਕਰਨ ਵੇਲੇ ਡਿੱਗੂਗਾ, ਤਾਂ ਕਰਕੇ ਮੈਂ ਸਾਫ਼ ਨਹੀਂ ਕਰਿਆ ਸਮਾਰ ਕੇ, ਤਾਂ ਕਰਕੇ ਇੱਧਰ ਹੈਗਾ ਗਾ, ਇੱਧਰ ਜਮੀ ਨਹੀਂ, ਇੱਧਰ ਸਾਰਾ ਕਲੀਨ ਕਰਤਾ। ਕਿ ਸੱਚ ਹੁਣ ਹੋਰ ਸਕੀਮ ਬਣੀ ਬਈ ਥੋੜੀ ਜੀ ਵੀ ਦੋ ਦੋ ਰਦੇ ਯਾਰ ਹੋਰ ਉੱਚਾ ਚੁਕਾ ਦਈਏ ਹੁਣ, ਦੋ ਦੋ ਰਦਾ ਹੋਰ ਉੱਚਾ ਚੁਕਾ ਕੇ ਫੇਰ ਉਹ ਕਰਾਂਗੇ। ਖੋਲਦਾ ਖੋਲਦਾ ਖੋਲਦਾ। ਦਾਣੇ ਪਾਤੇ ਕਬੂਤਰਾਂ ਨੂੰ, ਵਧੀਆ ਉੱਡਿਆ ਅੱਜ Kabootar ਜੇ ਦੋਨ ਤਿੰਨ ਚਾਰੇ।
ਕਿਹੜਾ? ਵਧੀਆ।
ਲਾਲ ਰੱਤਾ ਜਿਹਾ ਵਧੀਆ ਉੱਡਿਆ ਤੇ ਦੋ ਉਹ ਯਾਰ ਅੱਜ ਮੈਂ ਵਗ ਗਿਆ ਸੀ ਭੋਗ ਤੇ ਕਿਤੇ, ਤਾਂ ਕਰਕੇ ਨਹੀਂ ਲੱਗੇ।
ਆਪਣਾ ਉਡਾ ਦਿਆ ਕਰਨਾ ਤੂੰ। ਮੈਨੂੰ ਤਾਂ ਟਾਈਮ ਨਹੀਂ ਮਿਲਦਾ ਨਾ ਵਿਚਾਰੇ।
2 ਵਜੇ ਬੈਠੇ ਨੇ, ਬਿਠਾਏ ਨੇ ਉਹ ਭੜਕਾ ਦੇ ਕੇ 2 ਵਜੇ।
ਅੱਛਾ। ਹਰੇ ਜਿਹੇ ਬੱਲੇ ਦਾ ਫਿਰਦਾ ਜੀ। ਹਾਂ,
ਹਰੇ ਜਿਹੇ ਬੱਲੇ ਦਾ ਪਹਿਲੀ ਬਹਿ ਗਿਆ ਤੇ ਊਂ ਬਾਕੀ ਆ ਤਿੰਨ ਲਾਲ ਰੱਤਾ ਜਿਹਾ ਤੇ ਦੋ ਹੋਰ ਨੇ, ਉਹ ਲੇਟ ਬੈਠੇ ਨੇ।
ਵਧੀਆ ਫਿਰ ਤਾਂ।
ਹੁਣ ਛੱਡਿਆ ਕਰਾਂਗੇ ਯਾਰ।
ਹੁਣ ਸਮਾਂ ਢੂਹੀ ਦਾ ਹੁੰਦਾ ਤਾਂ ਹੈਗਾ ਦਰਦ, ਫਰਕ ਲੱਗਦਾ।
ਮੈਂ ਵੀ ਦਿਖਾ ਕੇ ਆਉਂਗਾ ਕੋਈ।
ਤੈਨੂੰ ਉਹੀ ਤਾਂ ਕਹਿ ਹੁਣ ਫਿਰ ਫਾਇਦਾ ਕੀ ਆ ਇੰਨੇ ਕੁ ਲਾਉਣ ਦਾ, ਤੂੰ ਆਪਣੇ ਵਿੱਚ ਟੱਪ ਜਾਂ ਦੋ ਦਾ ਤਾਂ ਨਾ ਫਰਕ।
ਦੋ ਰਦੇ ਲਾਵਾਂਗੇ ਹੁਣ ਬਸ।
ਆ ਢਾਲ ਦਾ ਤਾਂ ਹੀ ਰਹਿ ਜੂ ਹਨਾ, ਢਾਲ ਦਾ ਜ਼ਰੂਰ।
ਢਾਲ ਤਾਂ ਬਣੀ ਗਈ ਹੁਣ, ਢਾਲ ਤਾਂ ਜਿਹੜੀ ਬਣਨੀ ਤਾਂ ਬਣ ਗਈ ਹੁਣ ਵੀ ਐਂ ਲਾ ਦੇ ਯਾਰ ਉੱਤੇ, ਹੁਣ ਐਂ ਲਵਾ ਦਾਂਗੇ ਦੋ ਦੋ ਰਦੇ।
ਹਾਂ। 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 ਚਾਦਰ ਇੰਨੀ ਨਹੀਂ ਆਜੂ ਮੂਰੇ ਬਾਬਾ, ਇੰਨੀ ਨਹੀਂ ਵਾਜੂਗੀ, ਪਤਾ ਨਹੀਂ ਪੂਰੀ ਕਰੂ।
ਹਾਂ, ਵਧੂ ਜੂ ਵਧੂ ਜੂ ਵਧੂ, 7 ਫੁੱਟ ਹੀ ਆ ਇਹ।
ਬਸ ਫੇਰ ਲੋਟ 7 ਫੁੱਟ ਤੱਕ ਵਾਜੂ ਤੇ ਥੱਲੇ ਕੋਡੀ ਚ ਪਾਣੀ ਨਹੀਂ।
ਚੱਕੋ ਬਸ। ਮੈਂ ਹੁਣ ਕਰਦੇ ਹਾਂ ਆਪਾਂ ਬਲੌਗ the and. Video ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਆਪਾਂ ਕੱਲ ਨੂੰ ਨਵੀਂ ਵੀਡੀਓ 'ਚ।
ਆ ਤਾਂ ਹੀ ਉਰੇ ਰੋੜੇ ਲਾ ਕੇ ਰੱਖਿਆ ਜਾਂਦਾ, ਕੁੱਟ ਕੇ ਪਾਇਆ ਜਾਂਦਾ ਯਾਰ।